ਤਕਦੀਰ ਵੇਖਿਆ ਜੀ।
ਨਾ ਪੁੱਤ।
ਤਕਦੀਰ ਆਇਆ, ਮੈਂ ਤੇਰੀ ਜੈਕਟ ਪਾਵਾਂ?
ਹੂੰ।
ਆ ਜੈਕਟ ਪਾਵਾਂ?
ਹੈਲੋ ਜੀ, ਸਤਿ ਸ਼੍ਰੀ ਅਕਾਲ, ਹੈਪੀ ਲੋਹੜੀ ਸਾਰਿਆਂ ਨੂੰ।
ਮੇਰੇ ਤਾਂ ਪਾਈ ਵੀ ਆਵੇ ਅਬੇ ਮੇਰੇ ਤਾਂ ਪਾਈ ਵੀ ਆਵੇ।
ਮੈਨੂੰ ਤਾਂ ਸੋਹਣੀ ਜੈਕਟ ਪਾ ਦਾ।
ਇਹ ਤੇ ਕੋਟ ਹੀ ਪਾ ਦੇ ਦੂਜਾ ਜਿਹਾ ਨੀਲਾ ਜਿਹਾ, ਨਾਲ ਠੰਡ ਘੱਟ ਲੱਗੂਗੀ।
ਮੈਂ ਦੱਸ ਦੋਣੇ।
ਲਾ ਦੇ।
ਮੈਂ ਦੱਸ ਮੈਂ ਦੋਣੇ।
ਆ ਖੋਲ ਕੇ ਦੇ ਓਏ।
ਤੂੰ ਤੂੰ ਤੇ ਦੇ ਮੈਂ ਤੂੰ ਤੂੰ ਤੇ ਦੇ ਆਤੇ ਆਤੇ ਨਹੀਂ।
ਹੈਲੋ।
ਬਾਬੂ ਬਾਦੂ ਆਣੇ ਉਹਨੇ ਰੂਬਾ।
ਹੈਂ?
ਬਾਦੂ ਆਣੇ।
ਖੜ ਜਾ, ਜੈਸਮੀਨ ਖੋਲ ਦਿੰਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਨਾ ਪੁੱਤ, ਰੋਣਾ ਨੀ ਗਾ। ਆ ਖੋਲ। ਜਸਕਰਨ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ? ਹੈਪੀ ਲੋਹੜੀ।
ਲੈ ਕੇ ਨੀ ਜਾਣਾ। ਓਏ, ਆ ਨਹੀਂ ਪਾਉਣਾ, ਕੋਟ ਪਾਉਣਾ।
ਇਹ ਵੀਰਾ ਇਟਲੀ ਵਾਲਾ ਹੀ ਹੈ ਜਸਕਰਨ ਜਾਂ ਹੋਰ ਕੋਈ?
ਉਹ ਤੇ ਕਾਲਾ ਆਇਆ ਸੀ, ਚਿੱਟਾ ਹੈ ਜਿਹੜਾ ਗੁੱਡੀ ਵਾਸਤੇ ਲੈ ਕੇ ਗਈ।
ਜ਼ਰੂਰ ਦੱਸਿਓ।
ਮੰਮੀ ਨੇ ਕਿਹਾ ਪਾਉਣੀ ਆ।
ਹੈਪੀ ਲੋਹੜੀ ਵੀਰੇ, ਹੈਪੀ ਲੋਹੜੀ।
ਆਹ ਪਾਉਂਦੀ ਆ।
ਅੱਛਾ ਚਲਿਆ।
ਆਂਦੀ ਉਹ ਕੋਟ ਆ ਪਾਦਾ ਮੰਮਾ। ਓਏ ਨੋ ਯਾ।
ਹੈਪੀ ਲੋਹੜੀ ਵੀਰੇ, ਹੈਪੀ ਲੋਹੜੀ, ਧੰਨਵਾਦ ਤੁਹਾਡਾ।
ਤੂੰ ਜਾਈ।
ਮੈਂ ਇੱਥੋਂ ਕਿਹੜਾ ਲਿੱਥਣੀ ਹੈ ਫਿਰ ਵੀ।
ਕਹਿੰਦੀ ਤੂੰ ਤਾਂ ਕੋਟ ਪਾਦਾ।
ਮੈਂ ਜਾਊਂ।
ਆ ਜੈਸਮੀਨ ਤੋਂ ਲਵਾ ਲਾ, ਫਿਰ ਆਪਾਂ ਜਾਣਾ ਲੋਹੜੀ ਤੇ। ਭੈਣੇ, ਘਰ ਸਭ ਠੀਕ ਆ? ਹਾਂ ਹਾਂ ਵੀਰੇ, ਵਧੀਆ, ਠੀਕ ਠਾਕ। ਹਾਂ, ਮੈਨੂੰ ਲੱਗ ਗਿਆ ਪਤਾ ਇਟਲੀ ਤੋਂ ਆ। ਠੀਕ ਆ ਵੀਰੇ, ਠੀਕ ਆ। ਹੈਪੀ ਲੋਹੜੀ ਬਾਈ ਤੁਹਾਡੇ ਸਾਰੇ ਪਰਿਵਾਰ ਨੂੰ। ਤੁਹਾਡੀ ਵਾਈਫ ਹੁਣ ਠੀਕ ਆ? ਉਹ ਪੜੋ, ਉਹ ਪੜੋ, ਉਹ ਪਾ ਦੋ, ਉਹ ਪਾਉਣਾ ਤਾਂ। ਹੈਪੀ ਲੋਹੜੀ ਬਈ ਸਾਰਿਆਂ ਨੂੰ। ਪਹਿਲਾਂ ਪਹਿਲਾਂ ਸਾਰੇ ਜਾਣੇ ਲੋਹੜੀ ਵੀ ਮੰਗਣ ਜਾਂਦੇ ਹੁੰਦੇ ਸੀਗੇ ਘਰਾਂ ਦੇ ਵਿੱਚ, ਹੁਣ ਉਹ ਵੀ ਹੈ ਨਹੀਂ ਕੰਮ। ਹਾਂਜੀ ਭੈਣ ਜੀ, ਠੀਕ ਆ। ਚਲੋ ਵੀਰੇ, ਵਧੀਆ, ਠੀਕ ਹੀ ਰਹੇ ਹੋਣੇ ਚਾਹੀਦੇ ਆ ਸਾਰੇ ਜਾਣੇ। ਦੇ ਮਾਈ ਲੋਹੜੀ, ਤੇਰਾ ਪੁੱਤ ਚੜੇ ਘੋੜੀ, ਹਨਾ? ਘੋੜੀ ਨੇ ਕਿੱਥੇ ਲੇਡਾ, ਤੇਰਾ ਪੁੱਤ ਗਿਆ ਕੈਨੇਡਾ।
ਇੱਕ ਦਾਦੀ ਉਹਨੂੰ ਕਹਿਣਾ ਮੈਂ ਦਾਦੀ ਮੰਮੀ ਨੂੰ।
ਦਵਿੰਦਰ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਹੈਪੀ ਲੋਹੜੀ ਬਾਈ ਤੈਨੂੰ ਵੀ। ਦਵਿੰਦਰ ਵੀਰੇ, ਤੈਨੂੰ ਵੀ ਹੈਪੀ ਲੋਹੜੀ ਜੀ।
ਤੇਰਾ ਵੱਡਾ ਪੁੱਤ ਚੜੇ ਘੋੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਸਾਡੇ ਲਾਈਵ ਤੇ ਆਏ ਹੋ।
ਦੂਈ ਚਲਾ ਜਾ।
ਨਾਲ ਦੀ ਨਾਲ ਲਾਈਕ ਡਨ ਜ਼ਰੂਰ ਕਰੀ ਚੱਲੋ। ਭੈਣ, ਅੱਜ ਕੱਲ੍ਹ ਸਮਾਂ ਹੀ ਨਹੀਂ ਹੈ। ਹਾਂਜੀ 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 ਹਾਂਜੀ
ਤਕਦੀਰ ਆ ਤੇ ਲਾ ਲਾ।
ਜੀ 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 ਹਾਂਜੀ। ਹੈਪੀ ਲੋਹੜੀ ਆਲ ਫੈਮਿਲੀ ਨੂੰ। ਹਾਂ ਵੀਰੇ, ਸੇਮ ਟੂ you Davinder ਵੀਰੇ। ਇਹ ਤਾਂ ਹੈ, ਪਹਿਲਾਂ ਵਾਲਾ ਸਮਾਂ ਹੀ ਵਧੀਆ ਸੀਗਾ, ਜਦੋਂ ਸਾਰੇ ਜਵਾਕ ਘਰਾਂ ਦੇ ਵਿੱਚੋਂ ਪਾਥੀਆਂ ਮੰਗਣ ਜਾਂਦੇ ਸੀ, ਲੱਕੜਾਂ ਮੰਗਣ ਜਾਂਦੇ ਸੀ, ਨਾਲੇ ਵਿੱਚ ਗੁੜ, ਰਿਉੜੀਆਂ, ਮੂੰਗਫਲੀ, ਸਾਰਾ ਕੁਛ ਇਕੱਠਾ ਹੈ ਨਾ, ਘਰਾਂ ਦੇ ਵਿੱਚੋਂ ਇਕੱਠਾ ਕਰਨਾ, ਫਿਰ ਲੋਹੜੀ ਲਾਉਣੀ।
ਇਹਦੇ ਟੈਟ ਆ, ਇਹ ਪੈਂਦਾ ਨੀਗਾ। ਪੈਂਦਾ ਨੀਗਾ ਇਹ, ਆਈ ਪਊਗਾ। ਆਈ ਪਾਇਆ, ਪੈਂਦਾ ਨਹੀਂ। ਤਕਦੀਰ ਆਇਆ ਪੁੱਠਾ ਪਾਈ ਜਾਂਦੀ।
ਅੱਜ ਕੱਲ੍ਹ ਸੱਚੀ ਉਹ ਸਮਾਂ ਹੈ ਨਹੀਂ ਗਾ।
ਆਲਾ ਪਾਉਣਾ।
ਮੇਰਾ ਅੱਧਾ ਹੀ ਪਾਉਣਾ।
ਆ ਝੱਗਾ ਥੋੜੀ ਪਾਉਣਾ ਮੈਂ।
ਪਾ ਲਾ ਪੁੱਤ, ਠੰਡ ਲੱਗੂਗੀ।
ਅੱਧਾ ਪਾਉਣਾ।
ਕੋਟ ਪਾ ਲਾ ਜਾਂ ਫਰਾਕ ਪਾ ਲਾ, ਜਿਹੜੀ ਮਰਜ਼ੀ ਪਾ ਲਾ।
ਫਰਾਕ ਪਾ ਲਾ, ਉਹ ਗੰਦਾ ਆ ਕੋਟ।
ਅੱਧਾ ਪਾਉਣਾ, ਅੱਧਾ ਪਾਉਣਾ।
ਕਿਹੜਾ ਝੱਗਾ?
ਅੱਧਾ ਪਾਉਣਾ।
ਕੱਲ ਨੂੰ ਫਿਰ ਆਪਾਂ ਨਵੇਂ ਕੱਪੜੇ ਪਾਉਣੇ ਆ।
ਕੱਲ ਨੂੰ ਮਾਘੀ ਹੈ, ਕੱਲ ਨੂੰ ਬਾਹਲੇ ਸੋਹਣੇ ਸੋਹਣੇ ਲੀੜੇ ਪਾਵਾਂਗੇ। ਮੇਰੇ ਤੋਂ ਕਿਹੜਾ ਘੁੰਮਿਆ ਜਾਣਾ ਛੇਤੀ। ਇਹਨੂੰ ਐ ਹੋ ਗਿਆ ਕਿਤੇ ਮੇਰੀ ਮੰਮੀ ਠੀਕ ਹੋ ਗਈ ਨਾ।
ਤਕਦੀਰ, ਮੰਮੀ ਠੀਕ ਨਹੀਂ, ਮੰਮੀ ਦੇ ਹਾਈ ਹੋਈ ਵੀ ਆ, ਮੇਰੇ ਤੋਂ ਪਵਾ ਲਾ।
ਹਾਂ, ਮੇਰੇ ਤੋਂ ਕਿਹੜਾ ਪੁੱਤ ਪੈਣਾ, ਤੇ ਜੈਸਮੀਨ ਪਾ ਦੂਗੀ ਤੇ ਕੋਲੇ ਖੜ ਜਾ ਮੇਰੇ।
ਨਹੀਂ।
ਭੈਣੇ, ਸਾਡੇ ਕੁਲਵਿੰਦਰ ਬਿੱਲਾ ਆ ਰਿਹਾ ਹੈ। ਕਿੱਥੇ? ਵਿਆਹ ਤੇ? ਮੇਰੇ ਵਿਆਹ ਤੇ ਕੁਲਵਿੰਦਰ ਬਿੱਲਾ। ਚਲੋ ਚਲੋ, ਵਧੀਆ ਗੱਲ ਆ ਵੀਰੇ, ਵਧੀਆ ਗੱਲ ਆ।
ਅੰਮਾ ਬਟਨ ਦੋ।
ਓਏ, ਮੰਮਾ ਦੇ ਹਾਈ ਹੋਈ ਵੀ ਤਕਦੀਰ।
ਚੁੱਪ ਕਰ ਜਾ, ਮੈਂ ਲਾ ਦਿੰਨੀ, ਰੋਣਾ ਪਰ।
ਮੰਮੀ ਦੇ ਪਜਾਮੀ ਵੀ ਤੇ ਨਾਲ ਦੀ ਪਾ ਲਾ।
ਰਹਿਣ ਦੇ,
ਨਹੀਂ
ਹੂੰ।
ਰਹਿਣ ਦੇ।
ਨਹੀਂ
ਚੁੱਪ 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 ਚੁੱਪ, ਰੋਣਾ ਨਹੀਂ।
ਨਹੀਂ।
ਚੁੱਪ ਚੁੱਪ ਚੁੱਪ, ਕੁਛ ਨਹੀਂ ਕਰਦੇ, ਚੁੱਪ ਕਰ।
ਨਹੀਂ।
ਐਂ ਕਦੋਂ ਕਰਦਾ ਹੁੰਨਾ? ਚਲੋ
ਚੱਲ ਸਹੀ ਚੱਲ।
ਭੈਣ ਜੀ, ਤੁਸੀਂ ਦੱਸੋ, ਸਾਰੇ ਠੀਕ ਨੇ?
ਓਏ ਆਏ ਨਹੀਂ ਕਰਨਾ।
ਹਾਂ ਹਾਂ ਦਵਿੰਦਰ ਵੀਰੇ, ਸਾਰੇ ਵਧੀਆ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਨਾਲ ਹੁਣ ਸਭ ਕੁਝ ਠੀਕ ਆ।
ਬਸ ਕਰਦੇ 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 ਕਰਦੇ, ਹੁਣ ਖੇਡ ਲਾ।
ਹੂੰ। ਚਲੋ ਖੇਡੀ ਚੱਲੋ। ਘਰੇ ਵੀ ਸਾਰੇ ਵਧੀਆ ਵੀਰੇ, ਠੀਕ ਠਾਕ ਆ। ਕੀ ਹੋ ਗਿਆ?
ਲੈ ਕੇ ਨੀ ਜਾਣਾ ਮੰਮੀ, ਇੱਥੇ ਕੱਲੀ ਨੂੰ ਛੱਡ ਕੇ ਜਾਵਾਂਗੇ, ਭੂਤ ਖਾਊਗੀ ਇਹਨੂੰ ਕੱਲੀ ਨੂੰ।
ਕਿਹਨੂੰ ਮੈਂ ਲੈ ਕੇ ਚੱਲੂੰਗਾ।
ਹਾਂਜੀ ਹਾਂਜੀ ਵੀਰੇ, ਹੁਣ ਠੀਕ ਠਾਕ ਆ, ਸਿਹਤ ਵੀ ਵਧੀਆ ਵੀਰੇ, ਠੀਕ ਠਾਕ।
ਮੈਂ ਤੂੰ ਰੱਖ ਆਉਣੇ ਸਾਰੇ ਕੱਪੜੇ।
ਅੱਗੇ ਨਾਲੋਂ ਬਹੁਤ ਫਰਕ ਆ, ਹੁਣ ਠੀਕ ਆ।
ਮੈਂ ਵੀ ਲੈ ਕੇ ਲੈ ਕੇ ਜਾਵਾਂਗੇ ਫਿਰ ਮੈਂ ਤਾਂ ਸਹੀ ਤਰ੍ਹਾਂ ਵਾ।
welcome ਆ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ, ਹੈਪੀ ਲੋਹੜੀ। ਹੋਰ ਸੁਣਾਓ, ਠੀਕ ਠਾਕ ਹੋ? ਪਰਿਵਾਰ ਸਭ ਦੇ ਠੀਕ ਠਾਕ ਆ? Welcome ਆ ਜੀ, ਲਾਈਵ ਦੇ ਉੱਪਰ ਸਭ ਦਾ ਸਵਾਗਤ ਆ ਸਾਰਿਆਂ ਨੂੰ ਮੇਰੇ ਵੱਲੋਂ ਜੀ, ਹੈਪੀ ਲੋਹੜੀ।
ਹਾਂ ਵੇ, ਹੁਣ ਠੀਕ ਆ। ਹਾਂ, ਚੁੱਪ ਪੁੱਤ, ਚੁੱਪ ਕਰ ਜਾ, ਚੁੱਪ। ਮੇਰੇ ਕੋਲੇ ਆਉਣਾ ਜੈਸਮੀਨ ਨੂੰ ਇੱਥੇ ਬਹਾ ਦੇ ਮੂਹਰੇ, ਇੱਧਰਲੇ ਪਾਸੇ, ਇੱਧਰਲੀ ਲੱਤ ਤੇ। ਇਹਨੇ ਬਹੁਤ ਪੁੱਠੇ ਕੰਮ ਕਰਦੀ ਆ। ਇੱਧਰ ਇੱਧਰ ਬਾ, ਇੱਧਰ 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 ਨਹੀਂ ਬੈਠਣਾ, ਇੱਧਰ ਬਾ। ਚਲ ਇੱਥੇ ਬਹਿ ਜਾ ਬਸ ਮੇਰੇ ਕੋਲੇ ਹੈ, ਬਸ ਇੰਨਾ ਕੀ ਬੈਠਿਆ ਜਾਣਾ ਹੀ, ਠੀਕ ਆ। ਨਹੀਂ ਨੀ ਕੁੱਬੂ ਜਾ ਨੂੰਦਾ ਬਹੁਤ ਆ ਤੂੰ। ਇੱਥੇ ਬਹਿ ਜਾ, ਲੁੱਕ ਲੁੱਕ ਕੇ ਬਹਿ ਜਾ। ਐ ਜਦੋਂ ਜਾਣਾ ਹੋਇਆ ਤੈਨੂੰ ਮੈਂ ਲੈ ਜਾਊਂਗੀ, ਠੀਕ ਆ?
ਅਤੇ
ਉੱਧਰ ਲੋਹੜੀ ਤੇ, ਲੋਹੜੀ ਤੇ ਜਾਣਾ ਨਾ ਆਪਾਂ? ਹਾਂ। ਸਤਿ ਸ਼੍ਰੀ ਅਕਾਲ ਨਵਜੋਤ ਵੀਰੇ, ਸਤਿ ਸ਼੍ਰੀ ਅਕਾਲ। ਤੁਸੀਂ ਭੈਣ ਜੀ ਕਮਜ਼ੋਰ ਦੇ ਕਮਜ਼ੋਰ ਜੇ ਲੱਗਦੇ ਹੋ। ਨਹੀਂ ਨਹੀਂ ਵੀਰੇ, ਉਹੀ ਹੋ ਜਾਂਦਾ। ਸਤਿ ਸ਼੍ਰੀ ਅਕਾਲ ਨਵਜੋਤ ਵੀਰੇ, ਹੈਪੀ ਲੋਹੜੀ। ਹਾਂਜੀ ਹਾਂਜੀ, ਮਾਘੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ ਵੀ। ਬਹੁਤ ਛੋਟਾ ਵੀਰੇ, ਬਹੁਤ ਛੋਟਾ ਬੱਚਾ ਸਾਡਾ, ਇੰਟਰੋ ਜੋਗਾ ਨਹੀਂ ਹਲੇ, ਨਿੱਕੀ ਬਹੁਤ ਆ ਇਹ। ਹਨਾ ਤੇਰੂ, ਹਨਾ ਤੇਰੂ।
ਮੇਰੇ ਪਾਪੇ ਦਾ
ਪੋਪੀ ਤੇਰੀ ਪੋਪੀ ਲੈ ਗਈ ਤੇਰੀ ਟੋਪੀ, ਟੋਪੀ ਲੈ ਗਈ ਮੇਰੇ ਮੁੰਡੇ ਦੀ। ਹਾਂਜੀ ਹਾਂਜੀ ਵੀਰੇ, ਠੀਕ ਠਾਕ ਆ। ਹਾਂਜੀ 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 ਵੀਰੇ, ਠੀਕ ਠਾਕ। ਨਾ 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 ਨਾ। ਮੇਰੀ ਸਿਸਟਰ ਦਾ ਵੀ ਨੌ ਮਹੀਨੇ ਦਾ ਹੋਇਆ, ਬਾਹਲਾ ਹੀ ਸ਼ਰਾਰਤੀ ਹੈ ਜੀ ਉਹ। ਹਾਂਜੀ ਹਾਂਜੀ ਵੀਰੇ, ਬੱਚੇ ਅੱਜ ਕੱਲ੍ਹ ਹੈਗੇ ਇਵੇਂ ਦੇ ਆ, ਜ਼ਿਆਦਾ ਨੋਟੀ ਨੇ ਜਵਾਕ ਅੱਜ ਕੱਲ੍ਹ ਦੇ। ਹਾਂਜੀ ਹਾਂਜੀ ਨਵਜੋਤ ਵੀਰੇ, ਹਾਂਜੀ ਹਾਂਜੀ, ਵਾਹਿਗੁਰੂ ਜੀ ਦਾ ਸ਼ੁਕਰਾਨਾ, ਸਭ ਠੀਕ ਠਾਕ ਆ। ਹਾਂਜੀ, ਹੋਰ ਦੱਸੋ ਕਿਵੇਂ ਲੋਹੜੀ ਸਾਰਿਆਂ ਦੇ ਘਰੇ ਵਧੀਆ ਹਨਾ? ਵਾਹਿਗੁਰੂ ਲੋਹੜੀ ਦਾ ਤਿਉਹਾਰ ਮਨਾਵੇ ਹਨਾ ਸਾਰੇ ਜਾਣੇ ਆਪਦੇ ਆਪਦੇ ਘਰੇ। ਤੇ ਜ਼ਰੂਰ ਦੱਸਿਓ ਜਿਨ੍ਹਾਂ ਜਿਨ੍ਹਾਂ ਨੇ ਲੋਹੜੀ ਲਾਉਣੀ ਆ।
ਤੂੰ ਗਲਤਾਂ ਬਹੁਤ ਕਰਦੀ ਆ। ਨਹੀਂ ਕਰਦਾ? ਰੋਂਦਾ ਕਾਹਤੋਂ ਸੀ? ਜੈਸਮੀਨ ਮਾਰਦੀ ਸੀ? ਨਹੀਂ ਮਾਰਦੀ। ਸਾਰੇ ਹੀ ਚਲੇ ਗਏ, ਇੱਕ ਵੀ ਨਹੀਂ ਰਿਹਾ।
ਹੂੰ।
ਲਾਡੀ, ਉਹ ਭਰਾਵਾ, ਉਹ ਭਰਾਵਾ। ਵਾਹਿਗੁਰੂ ਵੀਰੇ, ਵਾਹਿਗੁਰੂ, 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 ਵਾਹਿਗੁਰੂ ਤੈਨੂੰ ਥੋੜੀ ਜਿਹੀ ਮੱਤ ਦੇਵੇ ਲਾਡੀ ਸਿੱਧੂ ਜੀ।
ਸੁਬਾਹ ਤਾਂ ਸੰਧਿਆ ਹੀ ਨਹਾ ਲੈਣਾ ਮੰਮੀ।
ਹੂੰ।
ਤਿੰਨ ਵਜੇ ਉੱਠ ਕੇ।
ਹੁਣੇ ਨਾ ਕੇ ਪਏ ਬਸ।
ਮੰਮੀ ਨੂੰ ਕਿਹਾ, ਮੰਮੀ ਜੇ ਆਪਾਂ ਹੁਣ ਨਹਾ ਕੇ ਪੈ ਜਾਈਏ, ਸੁਬਾਹ ਉੱਠ ਕੇ ਬੁਰਸ਼ ਬੁਰਸ਼ ਕਰ ਲਈਏ, ਫਿਰ ਤਾਂ ਵਿਹਲੇ ਹੀ ਆ।
ਅੱਗੇ ਸਾਡੀ ਮੰਮੀ ਵੀ ਐਂ ਕਰਦੀ ਹੁੰਦੀ ਸੀ, ਹਨੇਰੇ ਹਨੇਰੇ ਬਾਹਲੀ ਹਨੇਰੇ ਨਵਾ ਦਿੰਦੀ ਸੀ ਮਾਘੀ।
ਮੰਮੀ, ਤੁਸੀਂ ਸਾਨੂੰ ਰਾਹ 'ਚ ਜਾਂਦੇ ਦੱਸਿਓ ਲੋਹੜੀ ਤੇ ਮਾਘੀ ਕਾਹਤੋਂ ਮਨਾਈ ਜਾਂਦੀ ਹੈ?
ਸਾਨੂੰ ਚੈਪਟਰ ਹੈਗਾ ਇੱਕ, ਲੋਹੜੀ ਤੇ ਮਾਘੀ।
ਜਾਂ ਪੜ੍ਹ ਕੇ ਆ ਫਿਰ।
ਲਿਆ ਪੜ੍ਹ ਕੇ। ਪੰਜਾਬੀ ਦਾ ਵਾ। ਫਿਰ ਜਾ ਬੁੱਕ ਲੈ ਕੇ ਆ ਜਾ ਕੇ।
ਜਾਂ ਪੜ੍ਹ ਕੇ ਆ। ਚੈਪਟਰ ਹੈਗਾ ਤੈਨੂੰ ਫਿਰ ਵੀ ਨਹੀਂ ਪਤਾ।
ਜਾਂ ਫਿਰ ਆਪਾਂ ਪੜ੍ਹ ਲੈਂਦੇ ਹਾਂ ਬੁੱਕ।
ਐ ਇਹ ਕਹਿੰਦਾ ਸਾਨੂੰ ਚੈਪਟਰ ਹੈਗਾ ਗਾ ਲੋਹੜੀ ਤੇ ਮਾਘੀ ਤੇ ਪਤਾ ਇਹਨੂੰ ਫਿਰ ਵੀ ਨਹੀਂ। ਚੈਪਟਰ ਵਿਚਾਰਾ ਕੀ ਕਰੂ?
ਦੱਸ ਦੇ।
ਚੈਪਟਰ ਕੀ ਕਰੂ? ਉਹ ਤਾਂ ਚੈਪਟਰ ਤਾਂ ਬੁੱਕ ਦੇ ਵਿੱਚ ਹੀ ਰਹਿ ਜਾਊਗਾ।
ਓਏ ਉਹ ਤਾਂ ਹੋਲੀ ਦੇ ਉਹ ਤਾਂ ਹੋਲੀ ਦੇ ਤਿਉਹਾਰ ਤੇ ਮਨਾਇਆ ਜਾਂਦਾ ਵਾ।
ਨਹੀਂ, ਉਹਦੇ ਚ ਹੀ।
ਹੂੰ। ਮੰਮੀ, ਹੋਲ ਹੋਲੀ ਤੇ ਤਾਂ ਮਨਾਇਆ ਜਾਂਦਾ ਨਾ ਜਿਹੜਾ ਮੈਂ ਦੱਸਿਆ ਸੀਗਾ।
ਕੀ ਕੀ?
ਉਹ ਕੀ ਕਰਨਾ ਆਹੋ ਸੀਗੀ ਜਿਹੜੀ ਮਾਤਾ ਹਨਾ, ਮਾਤਾ ਨਹੀਂ ਸੀਗੀ, ਕੋਈ ਬੁੜੀ ਸੀਗੀ ਹਨਾ।
ਉਹ ਜਿਹਦੇ ਚ ਨਹੀਂ, ਲੋਹੜੀ ਚ ਮਨਾਇਆ ਜਾਂਦਾ ਨਾ।
ਲੋਹੜੀ ਤੇ ਤਾਂ ਜਮਾਂ ਨਹੀਂ ਮਨਾਇਆ ਜਾਂਦਾ।
ਹਮ, ਸਾਡੇ ਬੁੱਕ ਚ ਲੋਹੜੀ ਤੇ ਮਾਘੀ।
ਜਾ ਲੈ ਕੇ ਆ, ਜਾ ਜਾ ਲੈ ਕੇ ਆ।
ਪਤਾ ਨਹੀਂ ਸਾਨੂੰ ਹੋਲੀ ਵਾਲਾ ਤਿਉਹਾਰ ਆਇਆ, ਉਹ ਆਇਆ ਸੀਗਾ ਮੰਮੀ।
ਹਮ, ਝੂਠ ਹੀ ਮਾਰੀ ਜਾਂਦੀ ਆ।
ਹੋਲੀ ਦੇ ਤਿਉਹਾਰ ਤੇ ਮੰਮੀ ਲੱਕੜਾਂ ਵੀ ਸ- ਸਾੜੀਆਂ ਜਾਂਦੀਆਂ ਸੀਗੀਆਂ ਨਾ।
ਹੋਲੀ ਪੂਜਾ ਕੀਤੀ ਜਾਂਦੀ ਹੋਲੀ ਦੀ, ਕਹਿੰਦੀ ਹੋਲੀ ਪੂਜਨ ਕਰਦੇ ਆ ਹਿੰਦੂ ਲੋਕ।
ਉਹ ਪਾਥੀਆਂ ਵੀ ਸਾੜਦੇ।
ਨਾ ਬਈ ਖਾ ਜੈਸਮੀਨ ਪੜ੍ਹ।
ਨਾ।
ਲੈ ਆਪਾਂ ਪੜ੍ਹਦੇ ਆ, ਜਾ ਮੈਨੂੰ ਫੜਾ।
ਪਿੱਛੇ ਆ, ਨਹੀਂ ਗਾਈ ਹੋਊਗਾ। ਪਿੱਛੇ ਵੀ ਹੋ ਸਕਦਾ, ਪਿੱਛੇ ਆ।
ਹੂੰ, ਇੰਨਾ ਹੀ ਨਹੀਂ ਪਤਾ ਚੈਪਟਰ ਕਿੰਨਵਾਂ। ਜਵਾਬ ਚੱਲ ਬੱਲੇ ਬਈ ਤੇਰੇ।
ਉਹ ਮੈਂ ਕਰਦਾ ਹਾਂ।
ਇਹ ਕੱਢਤਾ।
ਚੱਲ ਪੜ੍ਹ, ਇੱਧਰ ਆ, ਆ ਜਾ। ਖੜ ਜਾ ਜਾ।
ਲੋਹੜੀ ਪੰਜਾਬ ਦਾ।
ਖੜ ਜਾ, ਆਪਾਂ ਐਂ ਕੱਟ ਕੇ। ਚੱਲ ਤੇਰੀ ਵੀਡੀਓ ਬਣਾਉਣੀ ਆ ਮੈਂ।